ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਪੈਂਹਠ ਤੋਂ ਲੈ ਕੇ ਛੇ ਸੌ ਸਤਾਹਠ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਹੇ ਜੀਵ, ਤੂੰ ਕੱਚਾ ਧਨ, ਕੱਚਾ ਧਨ ਕਿਹੜਾ? ਮਾਇਕ ਪਦਾਰਥਾਂ ਵਾਲਾ ਧਨ ਕਹਿੰਦੇ ਇਕੱਠਾ ਕਰ ਰਿਹਾ, ਕਿਉਂਕਿ ਤੂੰ ਪਰਮੇਸ਼ਰ ਦੀ ਪਰਮੇਸ਼ਰ ਦੇ ਨਾਮ ਨੂੰ ਨਹੀਂ ਜਪ ਰਿਹਾ ਹੈ, ਤੂੰ ਸਿਰਫ ਮਾਇਕ ਪਦਾਰਥਾਂ ਦੇ ਵਿੱਚ, ਮਾਇਆ ਦੇ ਪਿੱਛੇ ਲੱਗਾ ਹੋਇਆ ਹੈ। ਕਹਿੰਦੇ ਹੇ ਮਨ ਦੇ ਪਿੱਛੇ ਲੱਗੇ ਹੋਏ ਗਵਾਰ, ਤੂੰ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਪਿਆ ਹੈ। ਕਹਿੰਦੇ ਇਹ ਧਨ ਜੋ ਹੈ ਵਿਖਿਆ ਜ਼ਹਿਰ ਰੂਪੀ ਹੈ, ਇਹਦੇ ਨਾਲ ਸਦਾ ਹੀ ਜੀਵ ਨੂੰ ਦੁੱਖ ਹੁੰਦਾ ਹੈ। ਨਾ ਤਾਂ ਇਹ ਜੀਵ ਦੇ ਨਾਲ ਜਾਂਦਾ ਤੇ ਨਾ ਹੀ ਇਹਨੂੰ ਇਕੱਠਾ ਕਰਿਆ ਜੀਵ ਨੂੰ ਸੰਤੋਖ ਹੁੰਦਾ। ਕਹਿੰਦੇ ਜਿਹੜਾ ਸੱਚਾ ਧਨ ਆ, ਪਰਮੇਸ਼ਰ ਦਾ ਨਾਮ ਰੂਪੀ ਧਨ, ਉਹ ਗੁਰੂ ਦੀ ਮੱਤ ਤੇ ਚੱਲ ਕੇ ਪਾਇਆ ਜਾ ਸਕਦਾ। ਪਰ ਜਿਹੜਾ ਇਹ ਕੱਚਾ ਧਨ ਆ ਮਾਇਕ ਪਦਾਰਥਾਂ ਦਾ, ਤੇ ਇਹ ਕਹਿੰਦੇ ਕਦੇ ਆ ਜਾਂਦਾ ਤੇ ਕਦੇ ਖਤਮ ਹੋ ਜਾਂਦਾ, ਕਦੇ ਘੱਟ ਹੋ ਜਾਂਦਾ, ਇੱਕਸਾਰ ਨਹੀਂ ਰਹਿੰਦਾ। ਪਰ ਜੋ ਪਰਮੇਸ਼ਰ ਦਾ ਨਾਮ ਧਨ ਆ, ਇੱਕ ਵਾਰ ਮਿਲ ਗਿਆ ਤਾਂ ਉਹ ਜਾਂਦਾ ਨਹੀਂ। ਮਨਮੁਖ ਭੂਲੇ ਸਭ ਮਰੈ ਗਵਾਰ, ਭਵਜਲ ਡੂਬੇ ਨਾ ਉਰਵਾਰ ਨ ਪਾਰ। ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਸਾਰੇ ਇਸ ਮਾਇਆ ਦੇ ਵਿੱਚ ਹੀ ਭਟਕ ਰਹੇ ਹਨ, ਸੰਸਾਰ ਸਾਗਰ ਦੇ ਭਵਜਲ ਦੇ ਵਿੱਚ ਵਿਕਾਰਾਂ ਵਿੱਚ ਡੁੱਬ ਰਹੇ ਹਨ। ਨਾ ਤਾਂ ਉਹਨਾਂ ਦਾ ਲੋਕ ਸੁਹੇਲਾ ਹੁੰਦਾ, ਨਾ ਹੀ ਉਹਨਾਂ ਦਾ ਪਰਲੋਕ ਸੁਹੇਲਾ ਹੁੰਦਾ। ਇੱਥੇ ਵੀ ਦੁਖੀ, ਬਾਅਦ 'ਚ ਵੀ ਦੁਖੀ। ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਨਸ ਬੈਰਾਗ। ਜਿਨ੍ਹਾਂ ਦਾ ਮਿਲਾਪ ਕਹਿੰਦੇ ਸਤਿਗੁਰ ਨਾਲ ਹੁੰਦਾ, ਉਹਨਾਂ ਦੇ ਵੱਡੇ ਭਾਗ ਨੇ। ਕਹਿੰਦੇ ਉਹ ਹਮੇਸ਼ਾ ਸੱਚੇ ਦੇ ਨਾਮ ਵਿੱਚ ਜੁੜੇ ਰਹਿੰਦੇ ਨੇ ਤੇ ਸਦਾ ਮਾਇਆ ਵੱਲੋਂ ਉਹਨਾਂ ਨੂੰ ਉਪਰਾਮਤਾ ਰਹਿੰਦੀ ਆ ਦਿਨ ਰਾਤ।
ਚਹੁ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰ ਨਾਮ ਸਮਾਣੀ। ਕਹਿੰਦੇ ਕਿਸੇ ਵੀ ਵਕਤ ਜੋ ਗੁਰੂ ਦੀ ਬਾਣੀ ਆ ਅੰਮ੍ਰਿਤ ਰੂਪ ਹੈ, ਸੱਚੀ ਬਾਣੀ ਹੈ। ਕੋਈ ਪੂਰੇ ਭਾਗਾਂ ਦੇ ਨਾਲ ਇਸ ਬਾਣੀ ਰਾਹੀਂ ਨਾਮ ਵਿੱਚ ਸਮਾਇਆ ਰਹਿੰਦਾ ਹੈ। ਸਿੱਧ ਸਾਧਕ ਤਰਸੈ ਸਭ ਲੋਏ, ਪੂਰੈ ਭਾਗ ਪ੍ਰਾਪਤ ਹੋਏ। ਕਹਿੰਦੇ ਸਾਰੇ ਤਰ੍ਹਾਂ ਦੇ ਸਿੱਧ ਸਾਧਕ ਤਿੰਨਾਂ ਹੀ ਲੋਕਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਤਰਸ ਰਹੇ ਨੇ, ਪਰ ਕਹਿੰਦੇ ਜਿਹਦੇ ਵੱਡੇ ਭਾਗ ਨੇ, ਕਿਸਮਤ ਹੈ ਜਿਹਦੀ, ਉਹਨੂੰ ਹੀ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਜਿਸ ਨੂੰ ਕਹਿੰਦੇ ਉਸ ਪਰਮੇਸ਼ਰ ਦਾ ਸੱਚਾ ਨਾਮ ਪ੍ਰਾਪਤ ਹੋ ਜਾਂਦਾ, ਉਹ ਵੀ ਸੱਚਾ ਹੋ ਜਾਂਦਾ ਹੈ। ਉਹ ਕਹਿੰਦੇ ਉਸ ਪਰਮੇਸ਼ਰ ਨੂੰ ਸਭ ਜਗ੍ਹਾ ਤੇ ਵਿਆਪਕ ਜਾਣ ਲੈਂਦਾ ਹੈ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਕਹਿੰਦੇ ਉਹ ਸੱਚਾ ਪਰਮੇਸ਼ਰ ਆਪਣਾ ਨਾਮ ਕਿਸੇ ਜੀਵ ਨੂੰ ਆਪ ਹੀ ਦਾਤ ਵਿੱਚ ਦਿੰਦਾ ਹੈ, ਆਪ ਹੀ ਜੀਵਾਂ ਦੀ ਸੰਭਾਲ ਕਰਦਾ ਹੈ, ਆਪ ਹੀ ਉਹਨਾਂ ਨੂੰ ਆਪਣੇ ਨਾਮ ਵਿੱਚ ਜੋੜਦਾ ਹੈ। ਧਨਾਸਰੀ ਮਹੱਲਾ ਤੀਜਾ। ਨਾਵੇ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਕਹਿੰਦੇ ਨਾਮ ਕਿੰਨਾ ਵੱਡਾ ਹੈ ਦੱਸਿਆ ਨਹੀਂ ਜਾ ਸਕਦਾ, ਨਾਮ ਕਿਸ ਕੀਮਤ ਤੇ ਪ੍ਰਾਪਤ ਹੋ ਸਕਦਾ ਇਹ ਕੋਈ ਜਾਣਦਾ ਨਹੀਂ ਹੈ। ਕਹਿੰਦੇ ਪਰ ਉਹ ਧੰਨ ਨੇ ਜੀਵ ਜਿਹੜੇ ਪਰਮੇਸ਼ਰ ਦੇ ਨਾਮ ਵਿੱਚ ਲਿਵ ਲਾਈ ਰੱਖਦੇ ਨੇ, ਜੋ ਸਦਾ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਜੋ ਜੀਵ ਕਹਿੰਦੇ ਗੁਰੂ ਦੀ ਮੱਤ ਤੇ ਚੱਲਦੇ ਨੇ ਉਹ ਸੱਚੇ ਹੋ ਜਾਂਦੇ ਨੇ, ਸੱਚੇ ਦੀਆਂ ਵਿਚਾਰਾਂ ਕਰਦੇ ਨੇ। ਪਰ ਕਹਿੰਦੇ ਇਹ ਵਿਚਾਰਾਂ ਵੀ ਪਰਮੇਸ਼ਰ ਪਰਮੇਸ਼ਰ ਜੀਵ ਨੂੰ ਆਪ ਹੀ ਬਖਸ਼ਦਾ ਹੈ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਕਹਿੰਦੇ ਪਰਮੇਸ਼ਰ ਦਾ ਨਾਮ ਅਚਰਜਮੈ ਹੈ, ਇਹ ਜੀਵ ਨੂੰ ਪਰਮੇਸ਼ਰ ਆਪ ਹੀ ਸੁਣਾਉਂਦਾ ਹੈ। ਕਹਿੰਦੇ ਇਸ ਮਾੜੇ ਵਕਤ ਦੇ ਵਿੱਚ ਗੁਰੂ ਦੇ ਸਨਮੁਖ ਰਿਹਾਂ ਹੀ ਇਹ ਨਾਮ ਪਾਇਆ ਜਾ ਸਕਦਾ ਹੈ।
ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ। ਕਹਿੰਦੇ ਅਸੀਂ ਜੀਵ ਮਾਇਆ ਦੇ ਅਧੀਨ ਮੂਰਖ ਬਣੇ ਹੋਏ ਹਾਂ, ਸਾਡੇ ਸਾਰੇ ਕੰਮ ਹਉਮੈ ਦੇ ਅਨੁਸਾਰ ਹੁੰਦੇ ਨੇ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲਏ ਮਿਲਾਏ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਕਿਸੇ ਜੀਵ ਦੇ, ਫਿਰ ਉਹਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਹੈ। ਪਰਮੇਸ਼ਰ ਆਪ ਹੀ ਬਖਸ਼ਿਸ਼ ਕਰਕੇ ਜੀਵ ਨੂੰ ਸਤਿਗੁਰ ਦੇ ਨਾਲ ਮਿਲਾਉਂਦੇ ਹਨ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੇ ਨਾ ਪਾਵੈ ਮਾਨ। ਕਹਿੰਦੇ ਜੋ ਸੰਸਾਰਿਕ ਧਨ ਹੈ ਉਹ ਜੀਵ ਨੂੰ ਬਹੁਤ ਹੰਕਾਰ ਵਿੱਚ ਪਾ ਦਿੰਦਾ ਹੈ। ਹੰਕਾਰ ਵਿੱਚ ਜਿਹੜਾ ਡੁੱਬਦਾ ਜੀਵ, ਫਿਰ ਉਹਨੂੰ ਕੋਈ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਮਾਣ ਸਤਿਕਾਰ ਨਹੀਂ ਮਿਲਦਾ। ਆਪ ਛੋਡ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸੱਚ ਸੋਈ। ਜਿਹੜੇ ਜੀਵ ਅਪਣੱਤ ਛੱਡ ਦਿੰਦੇ ਨੇ, ਉਹਨਾਂ ਨੂੰ ਸਦਾ ਹੀ ਸੁੱਖ ਹੁੰਦਾ ਹੈ। ਉਹ ਗੁਰੂ ਦੀ ਮੱਤ ਤੇ ਚੱਲ ਕੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਪਰਮੇਸ਼ਰ ਜੋ ਆਪ ਸੱਚਾ ਹੈ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨ ਕੋਏ। ਉਹ ਪਰਮੇਸ਼ਰ ਆਪ ਹੀ ਸ੍ਰਿਸ਼ਟੀ ਦੀ ਸਾਜਨਾ ਕਰਦਾ, ਉਹਦੇ ਬਰਾਬਰ ਦਾ, ਉਹਦੇ ਵਰਗਾ ਹੋਰ ਦੂਜਾ ਕੋਈ ਨਹੀਂ ਹੈ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਪਰਮੇਸ਼ਰ ਦੇ ਨਾਮ ਵਿੱਚ ਕਹਿੰਦੇ ਉਹੀ ਜੀਵ ਜੁੜਦੇ ਨੇ ਜਿਨ੍ਹਾਂ ਉੱਤੇ ਪਰਮੇਸ਼ਰ ਆਪ ਕਿਰਪਾ ਕਰਕੇ ਉਹਨਾਂ ਨੂੰ ਨਾਮ ਵਿੱਚ ਜੋੜਦਾ ਹੈ। ਨਾਨਕ ਜੀ ਕਹਿੰਦੇ ਨੇ ਜੋ ਨਾਮ ਵਿੱਚ ਜੁੜ ਜਾਂਦੇ ਨੇ ਉਹਨਾਂ ਨੂੰ ਸਦਾ ਹੀ ਸੁੱਖ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮਿਲਦਾ ਹੈ। ਰਾਗ ਧਨਾਸਰੀ ਮਹੱਲਾ ਤੀਜਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਿਆਲ ਨਾਮ ਦੇਹੁ ਮੰਗਤ, ਜਨ ਕੋ ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੇ ਜਾਉ ਸਾਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਾਤਸ਼ਾਹ, ਹੇ ਪਰਮੇਸ਼ਰ ਜੀ, ਤੂੰ ਸੁਤੰਤਰ ਰਹਿ ਕੇ ਦਾਤਾਂ ਦੇਣ ਵਾਲਾ ਹੈ। ਅਸੀਂ ਤੇਰੇ ਦਰ ਤੇ ਭਿਖਾਰੀ ਹਾਂ, ਮੰਗਤੇ ਹਾਂ। ਕਹਿੰਦੇ ਕਹਿੰਦੇ ਮੈਂ ਮੰਗਤਾ ਤੇਰੇ ਨਾਮ ਦੀ ਦਾਤ ਮੰਗਦਾ ਹਾਂ। ਕਹਿੰਦੇ ਦਿਆਲ ਹੋ ਕੇ ਮੇਰੇ ਤੇ ਰਹਿਮ ਕਰ, ਮੈਂ ਸਦਾ ਤੇਰੇ ਨਾਮ ਰੰਗ ਵਿੱਚ ਰੰਗਿਆ ਰਹਾਂ। ਮੈਂ ਤੇਰੇ ਨਾਮ ਤੋਂ ਬਲਿਹਾਰੇ ਜਾਂਦਾ ਹਾਂ, ਤੇਰਾ ਨਾਮ ਸੱਚਾ ਹੈ, ਸਦਾ ਦੇ ਰਹਿਣ ਵਾਲਾ ਹੈ। ਸਭ ਕੁਛ ਕਰਨ ਕਾਰਨ ਸਮਰੱਥ ਤੂੰ ਹੈ, ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਜਿਹਦਾ ਅਸੀਂ ਆਸਰਾ ਲੈ ਸਕੀਏ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੋ ਦਿਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਕਹਿੰਦੇ ਮੈਨੂੰ ਤੇ ਜਨਮ ਮਰਨ ਦੇ ਚੱਕਰ ਦੇ ਵਿੱਚ ਬਹੁਤੇ ਫੇਰ ਪਏ ਹੋਏ ਨੇ। ਮੈਂ ਤੇ ਕਹਿੰਦੇ ਮਾਇਆ ਦੇ ਵਿੱਚ ਕੰਜੂਸ ਹਾਂ ਇੱਦਾਂ, ਕਿਰਪਾ ਕਰ। ਕਹਿੰਦੇ ਮੈਂ ਤੇ ਆਵਾਗਮਨ ਦੇ ਚੱਕਰ ਪਏ ਵਿੱਚ ਪਿਆ, ਮਾਇਆ ਦਾ ਮੋਹ ਦਾ ਸਦਕਾ। ਮੇਰੇ ਤੇ ਦਿਆਲ ਹੋ ਪਰਮੇਸ਼ਰ ਜੀ, ਆਪਣਾ ਦੀਦਾਰ ਬਖਸ਼, ਆਪਣੀ ਬਖਸ਼ਿਸ਼ ਕਰ ਤਾਂ ਕਿ ਮੈਂ ਵੀ ਤਰ ਸਕਾਂ। ਪਰਮੇਸ਼ਰ ਤੇ ਆਪ ਪਰਮੇਸ਼ਰ ਦਾ ਤੇ ਆਪ ਰੂਪ ਨੇ ਗੁਰੂ ਸਾਹਿਬਾਨ, ਇਹ ਸਾਡੇ ਜੀਵਾਂ ਲਈ ਰਜੋਈ ਕਰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਪੀਤਰ, ਸਤਿਗੁਰ ਸਿਉ ਮਨ ਮਾਨਿਆ। ਫਿਰ ਨਾਨਕ ਜੀ ਬੇਨਤੀ ਕਰਦੇ ਨੇ, ਜਿਸ ਜੀਵ ਦੇ ਕਹਿੰਦੇ ਗੁਰੂ ਦੀ ਕਿਰਪਾ ਨਾਲ ਭਰਮ ਦੇ ਪਰਦੇ ਖੁੱਲ੍ਹ ਜਾਂਦੇ ਨੇ, ਉਹਨਾਂ ਦੀ ਪਰਮੇਸ਼ਰ ਨਾਲ ਜਾਣ ਪਹਿਚਾਣ ਹੁੰਦੀ ਆ, ਉਹਨਾਂ ਦੀ ਪਰਮੇਸ਼ਰ ਦੇ ਚਰਨਾਂ ਵਿੱਚ ਲਿਵ ਲੱਗ ਜਾਂਦੀ ਹੈ ਅਤੇ ਉਹ ਸਤਿਗੁਰ ਦੇ ਦਰਸ਼ਨਾਂ ਲਈ ਵੀ ਪਤੀਜ ਜਾਂਦੇ ਨੇ, ਉਹਨਾਂ ਦਾ ਮਨ ਸਤਿਗੁਰ ਦੇ ਵਿੱਚ ਵੀ ਪਤੀਜ ਜਾਂਦਾ। ਧਨਾਸਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਹਰ ਸੇਵੈ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਹਮ ਊਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਹਰ ਗੁਣ ਕਹਿ ਨ ਸਕਉ ਬਨਵਾਰੀ, ਹਮ ਪਾਪੀ ਪਾਥਰ ਨੀਰ ਡੁਬਤ, ਕਰ ਕਿਰਪਾ ਪਾਖਣ ਹਮ ਤਾਰੀ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਵੀ ਸੰਤ ਭਗਤ ਤੇਰੀ ਸੇਵਾ ਭਗਤੀ ਕਰਦੇ ਨੇ, ਤੂੰ ਉਹਨਾਂ ਦੇ ਸਾਰੇ ਪਾਪ ਖਤਮ ਕਰ ਦਿੰਦਾ ਹੈ ਪਰਮੇਸ਼ਰ ਜੀ। ਪਰਮੇਸ਼ਰ ਜੀ, ਸਾਡੇ ਉੱਤੇ ਵੀ ਕਿਰਪਾ ਕਰ ਸੁਆਮੀ, ਸਾਨੂੰ ਵੀ ਆਪਣੀ ਸਾਧ ਸੰਗਤ ਵਿੱਚ ਰੱਖ ਕੇ ਨਾਮ ਦੀ ਕਮਾਈ ਬਖਸ਼, ਉਹ ਸਾਧ ਸੰਗਤ ਜੋ ਤੈਨੂੰ ਪਿਆਰੀ ਹੈ। ਕਹਿੰਦੇ ਪਰਮੇਸ਼ਰ ਜੀ, ਤੇਰੇ ਗੁਣ ਅਸੀਂ ਸਾਰੇ ਬਿਆਨ ਨਹੀਂ ਕਰ ਸਕਦੇ। ਅਸੀਂ ਤੇ ਪਾਪੀ ਹਾਂ, ਜਿਸ ਤਰ੍ਹਾਂ ਪੱਥਰ ਕਹਿੰਦੇ ਪਾਣੀ ਵਿੱਚ ਡੁੱਬ ਜਾਂਦਾ, ਅਸੀਂ ਵਿਕਾਰਾਂ ਵਿੱਚ ਡੁੱਬ ਰਹੇ ਹਾਂ। ਸਾਨੂੰ ਕਠੋਰ ਦਿਲਾਂ ਨੂੰ ਕਿਰਪਾ ਕਰਕੇ ਇਸ ਸੰਸਾਰ ਦੇ ਭਵਜਲ ਚੋਂ, ਵਿਕਾਰਾਂ ਵਿੱਚੋਂ ਕੱਢ ਲੈ ਪਰਮੇਸ਼ਰ ਜੀ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਗ ਸੰਗਤ ਸਾਧ ਸਵਾਰੀ। ਜਿਉ ਕੰਚਨ ਬੈਸੰਤਰ ਤਾਇਓ, ਮਲ ਕਾਟੀ ਕਟਤ ਉਤਾਰੀ। ਜਿਸ ਤਰ੍ਹਾਂ ਕਹਿੰਦੇ ਅੱਗ ਸੋਨੇ ਦੀ ਮੈਲ ਕੱਟ ਦਿੰਦੀ ਆ, ਇਸ ਤਰ੍ਹਾਂ ਕਹਿੰਦੇ ਸਾਧ ਸੰਗਤ ਦੇ ਵਿੱਚ ਤੇਰਾ ਨਾਮ ਜਪਿਆ ਪਾਪਾਂ ਦੀ ਮੈਲ ਕੱਟ ਹੋ ਜਾਂਦੀ ਆ। ਸਾਨੂੰ ਵੀ ਕਹਿੰਦੇ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਪਾਪ ਲੱਗੇ ਹੋਏ ਨੇ, ਸਾਡੇ ਵੀ ਸਾਰੇ ਪਾਪ ਆਪਣੀ ਸੰਗਤ ਦੇ ਵਿੱਚ, ਸਾਧ ਸੰਗਤ ਜੋ ਨਾਮ ਜਪਦੀ ਹੈ ਉਹਦੇ ਵਿੱਚ ਰੱਖ ਕੇ ਸਾਡੇ ਪਾਪ ਵੀ, ਸਾਡੇ ਪਾਪ ਸਾਰੇ ਧੋ ਦੇ ਪਰਮੇਸ਼ਰ ਜੀ, ਖਤਮ ਕਰ ਦੇ। ਹਰ ਹਰ ਜਪਨ ਜਪੋ ਦਿਨ ਰਾਤੀ, ਜਪ ਹਰ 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 ਉਰ ਧਾਰੀ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ। ਕਹਿੰਦੇ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪੋ, ਉਸ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ। ਹਰੀ ਦਾ ਨਾਮ ਜਪੋ, ਹਿਰਦੇ 'ਚ ਵਸਾਓ। ਕਹਿੰਦੇ ਹਰੀ ਦਾ ਨਾਮ, ਪਰਮੇਸ਼ਰ ਦਾ ਨਾਮ ਇੱਕ ਐਸੀ ਦਵਾਈ ਆ ਜੋ ਕਦੇ ਆਪਣਾ ਕੰਮ ਕਰਨ ਤੋਂ ਖੁੰਝਦੀ ਨਹੀਂ ਹੈ। ਸਾਰਾ ਜਗਤ ਕਹਿੰਦੇ ਪਰਮੇਸ਼ਰ ਦਾ ਨਾਮ ਜਪ ਕੇ ਆਪਣੀ ਹਉਮੈ ਖਤਮ ਕਰ ਸਕਦਾ। ਹਰ ਹਰ ਅਗਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੀ। ਜਨ ਕੋ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਅਪਰੰਪਰ ਹੈ, ਤੇਰੇ ਤੱਕ ਸਾਡੀ ਪਹੁੰਚ ਨਹੀਂ ਹੈ, ਤੇਰੇ ਬਾਰੇ ਜਾਣਿਆ ਨਹੀਂ ਜਾ ਸਕਦਾ, ਤੂੰ ਸਭ ਤੋਂ ਵੱਡਾ ਹੈ, ਅਪਰੰਪਰ ਹੈ, ਕਹਿੰਦੇ ਅਪਾਰ ਹੈ, ਬੇਅੰਤ ਹੈ।
ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੁਹਾਡੇ ਸੇਵਕ ਹਾਂ, ਸਾਡੇ ਤੇ ਕਿਰਪਾ ਕਰੋ, ਸਾਡੀ ਵੀ ਲਾਜ ਰੱਖ ਲਓ। ਲਾਜ ਕਿਸ ਤਰ੍ਹਾਂ? ਸਾਨੂੰ ਵੀ ਆਪਣੇ ਨਾਮ ਦੀ ਦਾਤ ਦੇ ਦਿਓ, ਨਾਮ ਦੀ ਕਮਾਈ ਬਖਸ਼ ਦਿਓ, ਜਿਹਦੇ ਸਦਕਾ ਤੇਰੀ ਦਰਗਾਹ ਦੇ ਵਿੱਚ ਸਾਡੀ ਵੀ ਇੱਜ਼ਤ ਰੱਖੀ ਜਾਵੇਗੀ, ਸਾਡਾ ਵੀ ਸਤਿਕਾਰ ਹੋਏਗਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।